ਪਿਆਰੇ ਸਤਸੰਗੀਓ, ਸਤਿ ਸ੍ਰੀ ਅਕਾਲ। ਆਓ ਅੱਜ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਦਾ ਇੱਕ ਅਦਭੁਤ ਪ੍ਰਸੰਗ ਸੁਣੀਏ, ਜੋ ਕੇਵਲ ਚਮਤਕਾਰ ਨਹੀਂ ਬਲਕਿ ਡੂੰਘੀ ਆਤਮਿਕ ਸਿੱਖਿਆ ਦਾ ਪ੍ਰਕਾਸ਼ ਹੈ। ਗੱਲ ਹੈ ਉਸ ਸਮੇਂ ਦੀ ਜਦੋਂ ਹਰਿਦੁਆਰ ਵਿੱਚ ਗੰਗਾ ਇਸ਼ਨਾਨ ਮੇਲਾ ਲੱਗਾ ਹੋਇਆ ਸੀ। ਹਜ਼ਾਰਾਂ ਯਾਤਰੀ, ਰਾਜੇ ਮਹਾਰਾਜੇ, ਸੰਤ ਫਕੀਰ ਸਭ ਗੰਗਾ ਦੇ ਕੰਢੇ ਇਕੱਠੇ ਹੋਏ ਸਨ। ਲੋਕ ਵਿਸ਼ਵਾਸ ਕਰਦੇ ਸਨ ਕਿ ਗੰਗਾ ਦੇ ਜਲ ਵਿੱਚ ਇਸ਼ਨਾਨ ਕਰਨ ਨਾਲ ਉਹਨਾਂ ਦੇ ਪਾਪ ਧੁਲ ਜਾਣਗੇ ਤੇ ਉਹ ਪਵਿੱਤਰ ਹੋ ਜਾਣਗੇ। ਉਸ ਭੀੜ ਵਿੱਚ ਗੁਰੂ ਨਾਨਕ ਸਾਹਿਬ ਜੀ ਵੀ ਭਾਈ ਮਰਦਾਨਾ ਜੀ ਦੇ ਨਾਲ ਮੌਜੂਦ ਸਨ। ਗੁਰੂ ਜੀ ਨੇ ਦੇਖਿਆ ਕਿ ਲੋਕ ਆਪਣੇ ਹੱਥਾਂ ਨਾਲ ਜਲ ਭਰ ਕੇ ਸੂਰਜ ਚੜ੍ਹਦੇ ਪੂਰਬ ਵੱਲ ਛਿੜਕ ਰਹੇ ਹਨ ਅਤੇ ਕਹਿ ਰਹੇ ਹਨ, ਇਹ ਪਾਣੀ ਸਾਡੇ ਪਿਤਰਾਂ ਨੂੰ ਮਿਲੇਗਾ। ਗੁਰੂ ਨਾਨਕ ਸਾਹਿਬ ਜੀ ਹੌਲੀ-ਹੌਲੀ ਮੁਸਕਰਾਏ। ਉਹਨਾਂ ਨੇ ਜਲ ਭਰਿਆ ਅਤੇ ਪੂਰਬ ਦੀ ਥਾਂ ਪੱਛਮ ਵੱਲ ਛਿੜਕਣਾ ਸ਼ੁਰੂ ਕਰ ਦਿੱਤਾ। ਭੀੜ ਵਿੱਚ ਹੰਗਾਮਾ ਹੋ ਗਿਆ। ਕੁਝ ਲੋਕ ਹੱਸਣ ਲੱਗੇ, ਕੁਝ ਨੇ ਤਨਜ਼ ਕੀਤਾ ਤੇ ਕੁਝ ਨੇ ਗੁਰੂ ਜੀ ਨੂੰ ਅਗਿਆਨੀ ਕਿਹਾ। ਇੱਕ ਮੁੱਲਾ ਨੇ ਕਿਹਾ, ਅਰੇ ਬੇਅਕਲ, ਇਹ ਕੀ ਕਰ ਰਿਹਾ ਹੈ? ਪਾਣੀ ਤਾਂ ਪੂਰਬ ਵੱਲ ਛਿੜਕਿਆ ਜਾਂਦਾ ਹੈ ਤਾਂ ਜੋ ਉਹ ਸਾਡੇ ਪਿਤਰਾਂ ਨੂੰ ਜਾਵੇ ਜੋ ਪਰਲੋਕ ਵਿੱਚ ਵਸਦੇ ਹਨ। ਗੁਰੂ ਸਾਹਿਬ ਜੀ ਨੇ ਸ਼ਾਂਤੀ ਨਾਲ ਉਸ ਮੁੱਲੇ ਨੂੰ ਉੱਤਰ ਦਿੱਤਾ, ਮੇਰੇ ਖੇਤ ਪੱਛਮ ਵੱਲ ਹਨ। ਮੈਂ ਸੋਚਿਆ ਕਿ ਜੇ ਤੁਹਾਡਾ ਪਾਣੀ ਹਜ਼ਾਰਾਂ ਮੀਲ ਦੂਰ ਪਿੱਤਰਾਂ ਤੱਕ ਪਹੁੰਚ ਸਕਦਾ ਹੈ, ਤਾਂ ਕੀ ਮੇਰਾ ਪਾਣੀ ਕੁਝ ਮੀਲ ਦੂਰ ਮੇਰੇ ਖੇਤਾਂ ਤੱਕ ਨਹੀਂ ਪਹੁੰਚ ਸਕਦਾ? ਇਹ ਸੁਣ ਕੇ ਸਾਰੇ ਲੋਕ ਚੁੱਪ ਰਹਿ ਗਏ। ਲੋਕਾਂ ਨੂੰ ਅਚਾਨਕ ਆਪਣੀ ਅੰਧ ਵਿਸ਼ਵਾਸੀ ਪ੍ਰਥਾ ਤੇ ਸ਼ਰਮ ਆਉਣ ਲੱਗ ਪਈ। ਉਸ ਵੇਲੇ ਗੁਰੂ ਨਾਨਕ ਸਾਹਿਬ ਨੇ ਮਹਾਨ ਬਚਨ ਕਹੇ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤੀ ਮਹਤ, ਦਿਵਸ ਰਾਤ ਦੁਈ ਦਾਈ ਦਾਇਆ, ਖੇਲੇ ਸਗਲ ਜਗਤ। ਗੁਰੂ ਨਾਨਕ ਸਾਹਿਬ ਜੀ ਨੇ ਸਪਸ਼ਟ ਕਰ ਦਿੱਤਾ ਕਿ ਧਰਮ ਦਾ ਮੂਲ ਬਾਹਰੀ ਕਿਰਿਆਵਾਂ ਵਿੱਚ ਨਹੀਂ, ਸਗੋਂ ਅੰਦਰਲੀ ਆਤਮਾ ਦੀ ਪਵਿੱਤਰਤਾ ਵਿੱਚ ਹੈ। ਜਲ ਨੂੰ ਪੂਰਬ ਜਾਂ ਪੱਛਮ ਵੱਲ ਸੁੱਟਣ ਨਾਲ ਨਹੀਂ, ਸੱਚ, ਸਿਮਰਨ ਅਤੇ ਸੇਵਾ ਨਾਲ ਹੀ ਮਨੁੱਖ ਪਰਮਾਤਮਾ ਨਾਲ ਜੁੜਦਾ ਹੈ। ਉਹ ਪਲ ਜਦ ਗੁਰੂ ਜੀ ਨੇ ਇਹ ਸ਼ਬਦ ਕਹੇ, ਭੀੜ ਵਿੱਚੋਂ ਕਿਸੇ ਦੀ ਹਿੰਮਤ ਨਾ ਹੋਈ ਉਹਨਾਂ ਦਾ ਵਿਰੋਧ ਕਰਨ ਦੀ। ਲੋਕਾਂ ਦੇ ਦਿਲਾਂ ਵਿੱਚ ਸਿਰਫ ਇੱਕ ਹੀ ਵਿਚਾਰ ਜਗਿਆ, ਅਸੀਂ ਕਿੰਨੇ ਅੰਧੇਰੇ ਵਿੱਚ ਸੀ ਅਤੇ ਗੁਰੂ ਜੀ ਨੇ ਸਾਨੂੰ ਰੌਸ਼ਨੀ ਵਿਖਾਈ।
ਇਹ ਪ੍ਰਸੰਗ ਦਾ ਸੰਦੇਸ਼ ਸਾਡੀ ਰੂਹ ਨੂੰ ਯਾਦ ਦਿਵਾਉਂਦਾ ਹੈ ਕਿ ਹਵਾ ਸਾਡੀ ਗੁਰੂ ਹੈ, ਪਾਣੀ ਸਾਡਾ ਪਿਤਾ ਹੈ ਅਤੇ ਧਰਤੀ ਸਾਡੀ ਮਾਂ ਹੈ। ਜੇ ਅਸੀਂ ਇਹਨਾਂ ਦਾ ਸਤਿਕਾਰ ਕਰੀਏ ਤਾਂ ਅਸਲ ਅਰਥਾਂ ਵਿੱਚ ਧਰਮੀ ਹੋ ਸਕਦੇ ਹਾਂ। ਪਿਆਰੇ ਦਰਸ਼ਕੋ, ਜੇ ਗੁਰੂ ਨਾਨਕ ਸਾਹਿਬ ਜੀ ਦਾ ਇਹ ਅਨਮੋਲ ਪ੍ਰਸੰਗ ਤੁਹਾਡੇ ਹਿਰਦੇ ਨੂੰ ਛੂਹ ਗਿਆ ਹੈ, ਤਾਂ ਇਹ ਕੋਈ ਸਧਾਰਨ ਕਹਾਣੀ ਨਹੀਂ। ਇਹ ਉਹ ਜੋਤ ਹੈ ਜੋ ਮਨੁੱਖ ਦੇ ਅੰਧਕਾਰ ਨੂੰ ਚੀਰ ਕੇ ਰੂਹ ਨੂੰ ਰੋਸ਼ਨੀ ਬਖਸ਼ਦੀ ਹੈ। ਅਸੀਸਾਂ ਵਾਲੇ ਉਹ ਪਲ ਜਦ ਗੁਰੂ ਜੀ ਨੇ ਲੋਕਾਂ ਨੂੰ ਅੰਧਵਿਸ਼ਵਾਸ ਦੀਆਂ ਜੰਜੀਰਾਂ ਤੋਂ ਮੁਕਤ ਕਰਕੇ ਸੱਚ ਦੇ ਰਸਤੇ ਵੱਲ ਲਾਇਆ, ਅੱਜ ਵੀ ਸਾਨੂੰ ਸੱਚਾਈ, ਨਿਮਰਤਾ ਅਤੇ ਸਿਮਰਨ ਦੀ ਰਾਹੀਂ ਜੀਵਨ ਜਿਉਣ ਲਈ ਪ੍ਰੇਰਿਤ ਕਰਦੇ ਹਨ। ਜੇ ਇਹ ਵਚਨ ਤੁਹਾਡੇ ਮਨ ਦੇ ਅੰਦਰ ਵੀ ਗੂੰਜ ਉੱਠੇ ਹਨ, ਤਾਂ ਬੇਨਤੀ ਹੈ ਕਿ ਕਮੈਂਟ ਬਾਕਸ ਵਿੱਚ ਪਿਆਰ ਨਾਲ ਵਾਹਿਗੁਰੂ ਜ਼ਰੂਰ ਲਿਖੋ। ਇਹ ਸਿਰਫ ਇੱਕ ਟਿੱਪਣੀ ਨਹੀਂ, ਇਹ ਤੁਹਾਡਾ ਸ਼ਰਧਾ ਭਰਿਆ ਅਰਦਾਸੀ ਸੰਦੇਸ਼ ਹੋਵੇਗਾ। ਸਾਡੀ ਹੱਥ ਜੋੜ ਕੇ ਪ੍ਰਾਰਥਨਾ ਹੈ ਕਿ ਇਸ ਵੀਡੀਓ ਨੂੰ ਲਾਈਕ ਕਰੋ, ਆਪਣੇ ਸੱਜਣਾਂ ਨਾਲ ਸ਼ੇਅਰ ਕਰੋ, ਤਾਂ ਜੋ ਗੁਰੂ ਨਾਨਕ ਸਾਹਿਬ ਦੀ ਬਾਣੀ ਦਾ ਸੁਨੇਹਾ ਹਰ ਹਿਰਦੇ ਤੱਕ ਪਹੁੰਚ ਸਕੇ, ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਗੁਰਬਾਣੀ ਦੀ ਰੋਸ਼ਨੀ ਹਮੇਸ਼ਾ ਤੁਹਾਡੇ ਜੀਵਨ ਵਿੱਚ ਪ੍ਰਕਾਸ਼ ਕਰਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ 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 ਵਾਹਿਗੁਰੂ।
ਤੇਰੇ ਪੱਤੇ ਤੇਰੇ। ਵਾਹਿਗੁਰੂ।